ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਅਹ ਕੇਜਰੀਵਾਲ ਸਾਹਿਬ ਜੀ ਦਾ ਤੇ ਮਾਨ ਅਹ ਮਾਨ ਸਾਹਿਬ ਦਾ, ਜਿਨ੍ਹਾਂ ਨੇ ਪੰਜਾਬ ਵਿੱਚ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਦਵਾਈ ਲੈ- ਲੈਣ ਵਾਸਤੇ ਨੇੜੇ ਜਾਣਾ ਪੈਂਦਾ। ਇਹ ਇਹ ਨਾਲ ਲੋਕਾਂ ਨੂੰ ਮੰਨ ਲਓ ਸਹੂਲਤ ਇੰਨੀ ਬੜੀ ਵਧੀਆ ਮਿਲਦੀ ਹੈ, ਜਿਹਦੇ ਨਾਲ ਲੋਕ ਆਪਣੀ ਡਿਊਟੀ ਨੂੰ ਨੇੜੇ ਵੱਲ ਕਰਕੇ ਛੇਤੀ ਪਹੁੰਚ ਸਕਦੇ ਨੇ। ਤੇ ਨਾਲੇ ਇਹਦੇ ਵਿੱਚ ਇਹ ਵੀ ਗੱਲ ਹੈ ਜੀ ਵੀ ਅਹ ਦਵਾਈ ਲੈਣ ਵੇਲੇ ਕੋਈ ਪੈਸਾ ਨਹੀਂ ਲੱਗਣਾ, ਸਿਰਫ ਤੇ ਇਹੀ ਆ ਬੰਦੇ ਨੂੰ ਇੱਥੇ ਆਉਣ ਦੀ ਤਕਲੀਫ ਹੋਣੀ। ਇੰਨਾ ਕਹਿਣਾ, ਧੰਨਵਾਦ ਫਿਰ ਵੀ ਖਾਲਸਾ।
ਕੀ ਕਹੋਗੇ?
ਅੱਜ ਮੈਂ ਸਾਰੇ ਸਮਰਾਲੇ ਦੇ ਇਲਾਕਾ ਨਿਵਾਸੀਆਂ ਨੂੰ ਅਹ, ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਆਪਣੇ ਅਹ, ਅਰਵਿੰਦ ਕੇਜਰੀਵਾਲ ਜੀ ਸੀ, ਉਹਨਾਂ ਦਾ ਸੁਪਨਾ ਸੀ ਮੁਹੱਲਾ ਕਲੀਨਿਕ ਉਹਨਾਂ ਦਿੱਲੀ 'ਚ ਖੋਲ੍ਹੇ, ਉਸੇ ਮਾਡਲ ਤੇ ਆਪਣੇ ਅਹ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਅੱਜ ਸਮਰਾਲੇ ਵਿੱਚ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਤੇ ਉਹਦੇ ਨਾਲ ਅ, ਸਾਰੇ ਲੋਕਾਂ ਨੂੰ ਇੱਕ ਤਾਂ ਇੰਨੀ ਵਧੀਆ ਸਹੂਲਤ ਉਹਨਾਂ ਦੇ ਘਰ ਦੇ ਨੇੜੇ ਮਿਲੂਗੀ, ਸਾਰੀ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ ਅਤੇ ਵਧੀਆ ਐਨਵਾਇਰਮੈਂਟ ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੂੰ ਦਵਾਈ ਮਿਲੂਗੀ ਅਤੇ ਉਹਨੂੰ ਨਾ ਦੂਰ ਨਹੀਂ ਜਾਣਾ ਪਏਗਾ। ਤੇ ਇਹ ਬਹੁਤ ਹੀ ਵਧੀਆ ਇੱਕ ਸਰਕਾਰ ਦਾ ਉਪਰਾਲਾ ਹੈ ਤੇ ਹੋਰ ਵੀ ਆਮ ਆਦਮੀ ਕਲੀਨਿਕ ਆਉਣ ਵਾਲੇ ਸਮੇਂ 'ਚ ਖੁੱਲਣਗੇ।
ਸਰ, ਕਿੰਨੇ ਡਾਕਟਰਸ ਇੱਥੇ ਬੈਠਣਗੇ ਜੀ?
ਆਮ ਆਦਮੀ ਕਲੀਨਿਕ ਦਾ ਜੋ ਪੈਟਰਨ ਹੈ, ਉਹਦੇ ਵਿੱਚ ਇੱਕ ਮੈਡੀਕਲ ਆਫੀਸਰ, ਇੱਕ ਫਾਰਮਾਸੀ, ਕਲੀਨਿਕ ਅਸਿਸਟੈਂਟ, ਇਹ ਤਿੰਨ ਮੁਲਾਜ਼ਮ ਉੱਥੇ ਹੁੰਦੇ।
ਸਰ, ਟੈਸਟ ਵਗੈਰਾ ਜਿਹੜੇ ਹੋਣਗੇ ਜੀ, ਅਹ ਸਾਰੇ ਟੈਸਟ ਇੱਥੇ ਹੋਣਗੇ ਜੀ?
ਇਹ ਪ੍ਰਾਇਮਰੀ ਹੈਲਥ ਕੇਅਰ ਹੈ। ਪ੍ਰਾਇਮਰੀ ਹੈਲਥ ਕੇਅਰ ਦਾ ਮਤਲਬ ਕਿ ਜਿਹੜੇ ਟੈਸਟ ਇਸ ਲੈਵਲ ਤੇ ਹੋਣੇ ਜ਼ਰੂਰੀ ਹੈ, ਉਹ ਟੈਸਟ ਹੋਣਗੇ ਤੇ ਉਹਦੀ ਰਿਪੋਰਟ ਵੀ ਇੱਥੇ ਮਿਲੇਗੀ ਤੇ ਉਸ ਦੇ ਬਾਅਦ ਅ, ਜਿਵੇਂ ਜਿਵੇਂ ਹੋਏਗਾ ਅ, ਉਸ ਤਰ੍ਹਾਂ ਚੱਲੇਗਾ।
ਨਾਮ ਦੱਸ ਦਿਓ।
ਮੇਰਾ ਨਾਮ ਅੰਮ੍ਰਿਤਪੁਰੀ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ, ਆਮ ਆਦਮੀ ਪਾਰਟੀ ਪੰਜਾਬ।
ਅੱਜ ਜੋ ਉਦਘਾਟਨ ਕੀਤਾ ਗਿਆ ਆਮ ਆਦਮੀ ਕਲੀਨਿਕ ਦਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ ਹੈ ਵਾਰਡ ਨੰਬਰ ਪੰਜ ਸਮਰਾਲਾ ਦੇ ਵਿੱਚ, ਮੈਂ ਇਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦੀ ਹਾਂ। ਉਹਨਾਂ ਨੂੰ ਇਹ ਆਸ ਵੀ ਦਿਵਾਉਂਦੀ ਹਾਂ ਕਿ ਜਿਹੜੇ ਇਹ ਮਾਨ ਸਾਹਿਬ ਦੇ ਵੱਲੋਂ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲ੍ਹੇ ਗਏ ਨੇ, ਇਹਨਾਂ ਦੇ ਵਿੱਚ ਉਹਨਾਂ ਨੂੰ ਜੋ ਮੁੱਢਲੀਆਂ ਅਹ ਉਹਨਾਂ ਨੂੰ ਸਹੂਲਤਾਂ ਨੇ, ਉਹ ਇੱਥੇ ਮਿਲਣਗੀਆਂ। ਇੱਥੇ ਆ ਕੇ ਉਹ ਸਹੂਲਤਾਂ ਲੈ ਸਕਦੇ ਨੇ। ਜਿਹੜੀਆਂ ਦਵਾਈਆਂ ਨੇ, ਡਾਕਟਰ ਸਾਹਿਬ ਨੇ ਦੱਸਿਆ ਕਿ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ, ਜਿਹੜੇ ਟੈਸਟ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਉਹ ਇੱਥੇ ਆ ਕੇ ਆਪਣੀਆਂ ਜਿਹੜੀ ਇੱਥੇ ਮੈਡੀਕਲ ਸਹੂਲਤ ਆ, ਉਹ ਲੈ ਸਕਦੇ ਨੇ। ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇਹ ਇੱਕ ਸੁਪਨਾ ਸੀ ਕਿ ਜਿਹੜੇ ਮੁਹੱਲਾ ਕਲੀਨਿਕ ਉਹਨਾਂ ਨੇ ਦਿੱਲੀ ਦੇ ਵਿੱਚ ਖੋਲ੍ਹੇ ਨੇ, ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਵਾਰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਖੋਲ੍ਹੇ ਜਾਣਗੇ। ਪਰ ਇਸ ਚੀਜ਼ ਦੀ ਮੈਨੂੰ ਵੱਧ ਖੁਸ਼ੀ ਹੈ ਕਿ ਜਿਹੜੀ ਸਮਰਾਲੇ ਦੇ ਵਿੱਚ ਵਾਰਡ ਦੇ ਵਿੱਚ ਵਾਰਡ ਨੰਬਰ ਪੰਜ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਖੁੱਲਿਆ ਏ, ਇਸ ਦੇ ਲਈ ਮੈਂ ਆਪਣੇ ਹਲਕਾ ਵਿਧਾਇਕ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜੀ ਸਹੂਲਤ ਆ ਉਹ ਸਮਰਾਲੇ ਦੇ ਵਿੱਚ ਲੈ ਕੇ ਆਂਦੀ ਆ, ਤੇ ਇਸੇ ਤਰ੍ਹਾਂ ਉਹਨਾਂ ਤੋਂ ਵੀ ਮੈਂ ਆਸ ਪ੍ਰਗਟਾਉਂਦੀ ਹਾਂ ਕਿ ਇਸੇ ਤਰੀਕੇ ਵੱਖ-ਵੱਖ ਵਾਰਡਾਂ ਦੇ ਵਿੱਚ ਜਿੱਥੇ-ਜਿੱਥੇ ਜ਼ਿਆਦਾ ਜ਼ਰੂਰਤ ਆ, ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਉਹ ਖੋਲ੍ਹੇ ਜਾਣ, ਜਿਹਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦੂਰ ਜਾਣ ਦੀ ਆ, ਹਸਪੀਟਲ ਤੱਕ ਜਾਣ ਦੀ ਕੋਈ ਸਮੱਸਿਆ ਆਉਂਦੀ ਆ, ਉਹ ਇੱਥੇ ਆ ਕੇ ਮੁੱਢਲੀ ਸਹਾਇਤਾ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਨੇ।
ਠੀਕ ਹੈ।